ਬੀਤੇ ਦਿਨੀ ਮਾਈਨਿੰਗ ਮਾਫੀਆਵਲੋ ਲੋਕਾਂ ਨਾਲ ਕੀਤੀ ਕੁਟਮਾਰ ਨੂੰ ਲੈ ਕੇ ਭਖਿਆ ਸਿਆਸੀ ਅਖਾੜਾ ਲੋਕਾਂ ਦੀਆਂ ਜ਼ਮੀਨਾਂ ਤੋਂ ਤਕੇ ਨਾਲ ਕਢੇ ਜਾ ਰਹੇ ਸੀ ਵਾਹਨ ਜ਼ਮੀਨਾਂ ਦੇ ਮਾਲਕਾ ਜਤਾਇਆ ਸੀ ਰੋਸ਼ਟ ਸਾਬਕਾ ਵਿਧਾਇਕ ਦੀ ਇਸ ਮਸਲੇ ਨੂੰ ਲੈ ਕੇ ਪ੍ਰਤੀਕਿਰਿਆ ਆਈ ਸਾਹਮਣੇ ਜਿਲੇ ਦੇ ਪਿੰਡ ਅਖਵਾਨਾ ਵਿਖੇ ਬਾਈਟ ਦੇ ਨੀ ਕਰੇਸ਼ਰ ਮਾਲਕਾਂ ਵੱਲੋਂ ਤੱਕੇ ਨਾਲ ਆਪਣੇ ਵਾਹਨ ਲੋਕਾਂ ਦੀਆਂ ਜ਼ਮੀਨਾਂ ਚੋਂ ਕੱਢਣ ਤੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਚਲਦੇ ਸਥਾਨਕ ਲੋਕਾਂ ਵੱਲੀਨ ਆਪਣਾ ਵਿਰੋਧ ਜਤਾਉਂਦੇ ਹੋਏ ਇਹਨਾਂ ਵਾਹਨਾਂ ਨੂੰ ਆਪਣੀ ਜ਼ਮੀਨ ਚੋਂ ਕੱਢਣ ਤੇ ਇਤਰਾਜ਼ ਜਤਾਇਆ ਸੀ ਜਿਸ ਦੇ ਚਲਦੇ ਕਰੇਸ਼ਰ ਮਾਲਕ ਵੱਲੋਂ ਆਪਣੇ ਕਰਿੰਦਿਆਂ ਨੂੰ ਪੇਜ ਪਿੰਡ ਦੇ ਲੋਕਾਂ ਅਤੇ ਜ਼ਮੀਨ ਦੇ ਮਾਲਕਾਂ ਨਾਲ ਕੁਟਮਾਰ ਕੀਤੀ ਗਈ ਸੀ ਜਿਸ ਦੇ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਸੀ ਅਤੇ ਹੁਣ ਇਹ ਮਾਮਲਾ ਸਿਆਸੀ ਰੰਗ ਲੈਂਦਾ ਹੋਇਆ ਦਿਸ ਰਿਹਾ ਹੈ ਕਿਉਂਕਿ ਜਿਸ ਕਰੇਸ਼ਰ ਮਾਲਕ ਦੇ ਕਰਿੰਦਿਆਂ ਵੱ कुट मार कीती गई है भाजपा हिमाचल के नूरपुर हल्के तो विधायक दसया जा रहा है इस दे चलते अकज सबका विधायक जोगिंदर पाल वालों अज पिंड अखवाने का दौरा किया गया पीड़ित लोगों का हालचाल पूछया गया इस संबंधी बोलते हुए उन्होंने कहा कि जद भी कोई करेशर लगता है एन। ओ ਸੀਚ ਸਾਫ ਲਿਖਿਆ ਜਾਂਦਾ ਹੈ ਕਿ ਜਿਸ ਨਿਗਤੇ ਕਰੇਸ਼ਰ ਲੱਗ ਰਿਹਾ ਹੈ ਉਸ ਥਾਂ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਲੋਕਾਂ ਦੀਆਂ ਜ਼ਮੀਨਾਂ 'ਚ ਮਾਈਨਿੰਗ ਨਹੀਂ ਕੀਤੀ ਜਾ ਸਕਦੀ ਅਤੇ ਨਾ ਹੀ ਲੋਕਾਂ ਦੀਆਂ ਜ਼ਮੀਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ ਉਹਨਾਂ ਕਿਹਾ ਕਿ ਮੇਰਾ ਹਲਕਾ ਮੇਰਾ ਪਰਿਵਾਰ ਹੈ ਅਤੇ ਮਾਈਨਿੰਗ ਮਾਫੀਆ ਦੀ ਗੁੰਡਾਗਰਦੀ ਇੱਥੇ ਨਹੀਂ ਚੱਲਣ ਦਿੱਤੀ ਜਾਵੇਗੀ ਤੋ ਕੋ ਬੜੇ ਅਫਸੋਸ ਦੀ ਗੱਲ ਹੈ ਜਦੋਂ ਵੀ ਕੋਈ ਇੰਡਸਟਰੀ ਲੱਗਦੀ ਹੈ ਚਾਹੇ ਕੋਈ ਕਰੇਸ਼ਰ ਲੱਗਦਾ ਉਹਦੀ ਐਨਓਸੀ 'ਚ ਲਿਖਿਆ ਹੁੰਦਾ ਹੈ ਜੇ ਤੋ ਤੁਸੀਂ ਮਾਲ ਪੁੱਟਣਾ ਹੈ ਉਹਦੀ ਸੱਜੇ ਖੱਬੇ ਜਿਹੜੀ ਵੀ ਲੋਕੀ ਵਸਿੰਦੇ ਰਹਿੰਦੇ ਆ ਉਹਨਾਂ ਲੋਕਾਂ ਦੇ ਅੰਡਰਸਟੈਂਡਿੰਗ ਤੋਂ ਬਗਾਰ ਨਹੀਂ ਮਾਈਨਿੰਗ ਕੀਤੀ ਜਾਂਦੀ ਔਰ ਉਹਨਾਂ ਲੋਕਾਂ ਨੂੰ ਜਿਹੜੀ ਕੋਈ ਡਿਮਾਂਡ ਆ ਉਹਨਾਂ ਦੀ ਡਿਮਾਂਡ ਵੀ ਪੂਰੀ ਕੀਤੀ ਜਾਂਦੀ ਆ ਤੇ ਇਹ ਜਿਹੜੀ ਡਿਮਾਂਡ ਹੋਈ ਅਗਰ ਲੋਕਾਂ ਨੂੰ ਤਕਲੀਫ ਆ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਮਾਲ ਪੁੱਟਿਆ ਜਾਏ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਰਸਤਾ ਕੱਢਿਆ ਜਾਏ ਤੇ ਅਗਰ ਉਹ ਪੁੱਛਦੀ ਹੈ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਏ ਇਹ ਇਸ ਤਰ੍ਹਾਂ ਨਹੀਂ ਚੱਲਣਾ ਇਹ ਜਿਹੜੀ ਵੀ ਕ੍ਰੈਸ਼ਰ ਵਾਲੇ ਇੱਥੇ ਆਏ ਨਾ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਤੇ ਤੁਸੀਂ ਇਹ ਨਾ ਸੋਚਿਓ ਤੇ ਸਾਡੇ ਹਲਕੇ ਨੂੰ ਤੁਸੀਂ ਡਰਾ ਲੋਗੇ ਜਿਹੜਾ ਮਰਜੀ ਮਾਈਨਿੰਗ ਮਾਫੀ ਹੋਏ ਇਹਨਾਂ ਨੂੰ ਬੰਦੇ ਦੇ ਪੋਤੋ ਬਣਾਵਾਂਗੇ ਜਿੱਥੇ ਵੀ ਪਹਿਲੀ ਗੱਲ ਤੇ ਇਹ ਹੈ ਵੀ ਸਰਕਾਰ ਇਹ ਜਗ੍ਹਾ ਦੀ ਆਕਸ਼ਨ ਨਹੀਂ ਕਰ ਸਕਦੀ ਤੇ ਜਿੱਥੇ ਆਕਸ਼ਨ ਹੈ ਆਕਸ਼ਨ ਉੱਥੇ ਹੁੰਦੀ ਹੈ ਜਿੱਥੇ ਦਰਿਆ ਦੇ ਦੋਨੇ ਕਿਨਾਰਿਆਂ ਦੇ ਉੱਤੇ ਐਗਰੀਕਲਚਰ ਲੈਂਡ ਨਾ ਹੋਵੇ ਇੱਥੇ ਦੀ ਐਗਰੀਕਲਚਰ ਲੈਂਡ ਇੱਥੇ ਪੱਕੀ ਜ਼ਮੀਨਾਂ 'ਚ ਨਹੀਂ ਫਸਲ ਹੁੰਦੀ ਜਿੰਨੀ ਇੱਥੇ ਫਸਲ ਹੋ ਰਹੀ ਆ ਪਪੂਲਰ ਲੱਗੇ ਆ ਕਮਾਦ ਲੱਗੇ ਆ ਬਾਗ ਲੱਗੇ ਆ ਤੇ ਇਹ ਧੱਕੇ ਨਾਲ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਕਿ ਇੱਥੇ ਮਾਈਨਿੰਗ ਹੋਣ ਦੇਾਂਗੇ ਬਿਲਕੁਲ ਮਾਈਨਿੰਗ ਨਹੀਂ ਹੋਣ ਦੇਾਂਗੇ ਜੇ ਇਹ ਡਰਾਉਂਦੇ ਆ ਕਿਸੇ ਨੂੰ ਦਫ਼ਤਰ ਫੇਰਦੇ ਆ ਜਾਂ ਕਿਸੇ ਨੂੰ ਕੁਝ ਕਰਦੇ ਆ ਤੇ ਮੱਧ ਭਲੇਖੇ 'ਚ ਰਹਿਣ ਤੇ ਅਸੀਂ ਡਰਾ ਲਾਂਗੇ ਇਹ ਕੋਈ ਵੀ ਡਰਨ ਵਾਲਾ ਨਹੀਂ ਇਹ ਪਿੰਡ ਇਲਾਕਾ ਜਿਹੜਾ ਪੋਹਦਾ ਤੇ ਮੇਰੇ ਦੇ ਅੱਗੇ ਸ਼ਲੋਗਨ ਸੀ ਮੇਰਾ ਹਲਕਾ ਮੇਰਾ ਪਰਿਵਾਰ ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦਾ ਪੁੱਤ ਬਣਾ ਕੇ ਭੇਜਾਂਗਾ ਇਹ ਸਮਝ ਲੈਣ ਤੁਹਾਡੇ ਮਾਧਿਅਮ ਰਾਏ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਣਾ ਕਹਿੰਦੇ ਨਹੀਂ ਕਿ ਜਿਹਨਾਂ ਤੇ ਜਿਨ੍ਹਾਂ ਨੇ ਹਮਲਾ ਕੀਤਾ ਇੱਕ ਰਾਜਨੀਤਿਕ ਬੰਦਾ ਹੈਗਾ ਕੋਈ ਐਮਐਲਏ ਹੈਗਾ ਉਹਦਾ ਕਰੈਸ਼ਰ ਤੇ ਕੋਈ ਜਿਹੜਾ ਮਰਜੀ ਰਾਜਨੀਤਿਕ ਹੋਏ ਜਿਹੜਾ ਰਾਜਨੀਤਿਕ ਹੁੰਦਾ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਲੇਕਿਨ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਜਿਸ ਇਲਾਕੇ ਦੇ ਤੁਸੀਂ ਐਮਐਲਏ ਜਿਹੜੀ ਸਟੇਟ ਦੇ ਤੁਸੀਂ ਐਮਐਲਏ ਹੋ ਤੁਸੀਂ ਲੋਕਾਂ ਦੀ ਬੋਟਾਂ ਲੈ ਆ ਕੇ ਬਣੀਓ ਤੇ ਤੁਸੀਂ ਦੂਜੀ ਸਟੇਟ ਚ ਆ ਕੇ ਕੰਮ ਕਰਨ ਲੱਗੇ ਹੋ ਤੇ ਇੱਥੇ ਵੀ ਲੋਕੀ ਆ ਜੇ ਲੋਕਾਂ ਨੂੰ ਤੁਸੀਂ ਰਾਜੀ ਨਹੀਂ ਰੱਖੋਗੇ ਜੇ ਅਗਰ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਤੇ ਫਿਰ ਤੁਸੀਂ ਵੀ ਨੁਕਸਾਨ ਦਿੱਤਾ ਹੋਗੇ ਆ ਜਪੜ ਮਿੰਦਰਪਾਲ ਜੀ ਕਿਹੜੇ ਪਿੰਡ ਦੇ ਵਾਸੀ ਆ ਖਵਾੜਿਆ ਦਾ ਸਰਪੰਚ ਹਾਂਜੀ ਹਾਂਜੀ ਸਰਪੰਚ ਸਾਹਿਬ ਕੱਲ ਇੱਕ ਹਮਲਾ ਹੁੰਦਾ ਨਜਾਇਜ਼ ਮਾਈਨਿੰਗ ਦੇ ਲੈ ਕੇ ਜਿੱਦੋਂ ਤੁਹਾਡੇ ਪਿੰਡ ਵਾਲੇ ਆ ਗੱਡੀਆਂ ਰੋਕੀਆਂ ਜਾਂਦੀਆਂ ਕੀ ਮਾਮਲਾ ਸੀਗਾ ਹਮਲਾ ਹੁੰਦਾ ਜਿਹੜਾ ਦੇਖੋ ਸਰ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਉਸ ਟਾਈਮ ਵੀ ਮੈਨੂੰ ਲੱਗਾ ਪੜਾ ਮੈਂ ਆਇਆ ਮੌਕਾ ਦੇਖਣ ਇਨ੍ਹਾਂ ਲੋਕਾਂ ਨੇ ਕੀ ਕੀਤਾ ਕਿ ਉਦੋਂ ਵੀ ਮੇਰੇ ਤੋਂ ਕੋਸ਼ਿਸ਼ ਕੀਤੀ ਇਹਨਾਂ ਟਰੈਕਟਰਾਂ ਨੂੰ ਵੀ ਤੇ ਹੁਣ ਜਦੋਂ ਵੀ ਇਹ ਕਿਸੇ ਦੀ ਪਿਆਰੀ ਜਿਹਾ ਜ਼ਮੀਨ ਚ ਰਸਤੇ ਚੋਂ ਨਿਕਲਦੇ ਨੇ ਜਦੋਂ ਇਹਨਾਂ ਨੂੰ ਅਸੀਂ ਡੱਕਣਿਆ ਤੇ ਉਸੇ ਵੇਲੇ ਕੋਈ ਤੇਜ਼ ਹਥਿਆਰ ਲੈ ਕੇ ਇਹ ਹਮਲਾ ਕਰ ਦਿੰਦੇ ਨੇ ਕੱਲ ਜਿਹੜਾ ਵਾਕਿਆ ਹੋਇਆ ਇਹ ਕਾਫੀ ਵਾਕਿਆ ਵੱਡਾ ਦਾਸਰੀ ਨੇ ਨੁਕਸਾਨ ਵੀ ਹੋਇਆ ਦਾ ਹੱਥ ਵੱਡਿਆ ਗਿਆ ਕੀ ਇੱਥੇ ਕੋਈ ਕਾਰਵਾਈ ਹੋਈ ਹੈ ਕੀ ਮੰਗ ਕਰ ਦਿੱਤੀ ਦੇਖੋ ਪਰਚਾ ਤੇ ਮੇਰੇ ਖਲ ਹੋ ਗਿਆ ਤੇ ਅਹੀਂ ਤੇ ਕਹਿੰਦੇ ਆ ਵੀ ਇਹ ਨਾ ਲੋਕਾਂ ਨੇ ਨਜਾਇਜ਼ ਤਾਂ ਨਾ ਕਰਨ। ਇਹ ਨਜਾਇਜ਼ ਤਾਂ ਕਰਦੇ ਨਾਲ ਜੋੜੀ ਵੀ ਕੋ ਕਾਨੂੰਨੀ ਕਾਰਵਾਈ ਕੋ ਸਾਥ ਸਖਤ ਹੋਣੀ ਚਾਹੀਦੀ। ਤੁਹਾਡੇ ਬੈਕ ਸਾਈਡ ਦੇਖਿਆ ਜਿੱਥੇ ਖੜੇ ਹੋ ਇੱਕ ਪਾਈਪਾਂ ਪਈਆਂ ਸੀਗੀਆਂ, ਕੀ ਲੱਗਦਾ ਇਲੀਗਲ ਸੀਗੀਆਂ, ਅਨਲੀਗਲ ਸੀਗੀਆਂ ਪਈਆਂ? ਇਹ ਨਜਾਇਜ਼ ਹੈ। ਇਹ ਨਜਾਇਜ਼ ਹੀ ਮਤਲਬ। ਇਹ ਹੁਣ ਪਾਈਪਾਂ ਪੁੱਟੀਆਂ ਜਾ ਰਹੀਆਂ। ਹਾਂ, ਪੁੱਟੇ ਕਰ ਦੇਣਾ।